ਪਰਾਂ ਦਫਾ ਹੋ ਜਾ ਕੇ ਤੂੰ ਵੀ, ਮੈਂ ਵੀ ਲੈ ਜਾਣੀ ਆ ਤੂੜੀ ਦਾ ਥੱਪਾ।
ਕਰ ਗਿਆ ਫੇਰ ਅੱਜ ਕੋਈ ਕੰਮ ਮੈਨੂੰ ਦਿਖਾ। ਪੱਲੀ ਖੋਲੀ ਪਈ ਹੈ, ਬਸ ਠੀਕ ਹੈ। ਬਈ ਆ ਤਾਂ ਮਾਂਜ ਗਿਆ ਤੂੜੀ ਵੀ, ਪੰਜ ਚਾਰ ਪੰਡਾਂ ਇਕੱਠੀਆਂ ਹੀ ਮਾਂਜ ਗਿਆ ਯਾਰ। ਇਹੋ ਜਿਹਾ ਕਿਹੜਾ ਬੰਦਾ ਹੋ ਰਿਹਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਤੂੜੀ ਵੀ ਚੋਰੀ ਚੱਕ ਲੈ ਜਾ। ਪਰ ਤੂੜੀ ਕਿਆ ਕਰੇ ਭਾਈ, ਜਿਸ ਤਰ੍ਹਾਂ ਸੋਨਾ ਮਹਿੰਗਾ ਹੁੰਦਾ ਗਿਆ, ਤੂੜੀ ਵੀ ਉਤਨਾ ਚੱਲ ਰਹੀ ਹੈ। ਲੋਕ ਵੀ ਕਿਆ ਕरें, ਚੱਲ ਸਾਬਰ ਗੈਲ ਚੱਕ ਲੈ ਜਾਂਦਾ ਇੱਕ ਅੱਧੀ ਪੰਡ ਦਾ ਕੋਈ ਨਹੀਂ ਵਿਗੜੇ ਤਾਂ। ਪਰ ਇਹ ਤਾਂ ਬਈ ਇਕੱਠੀ ਚਾਰ ਪੰਜ ਪੰਡਾਂ ਮਾਰੀਆਂ, ਕਿਆ ਬਣੂਗਾ ਫਿਰ? ਇਹਦਾ ਕੁੱਪਾਂ ਨੂੰ ਜਿੰਦਾ ਹੀ ਲਾਉਣਾ ਪੈਣਾ। ਜਿੰਦਾ ਗਾਹਾਂ ਟੀਨ ਕਾ ਹੀ ਬਣਾਊਗਾ ਕੁੱਪ, ਜਿਹੜਾ ਜਿੰਦਾ ਲੱਗ ਜਾਏ। ਐ ਨਹੀਂ ਕੰਮ ਚੱਲਣਾ। ਚੱਲ ਐਤਕੀ ਹੋਲੀ ਜਿਹੜੀ ਹੋਲੀ, ਬਈ ਬੁਰਾ ਹਾਲ ਹੈ। ਹੁਣ ਕੀ ਭਾਅ ਰਫਟ ਦੇ ਹਾਂ, ਕਿਆ ਕਰਾਂ, ਸਮਝ ਨਹੀਂ ਲੱਗਦੀ। ਰਫਟ ਦੇ ਹਾਂ ਤਾਂ ਵੀ ਔਖਾ। ਬਈ ਕਦੀ ਪੰਡ ਪਾ ਲੈ ਗਿਆ, ਪਾ ਲਿਆ
ਉਹ ਤੇਰੀ, ਉਹ ਲੱਗਦਾ ਅੱਜ ਤਾਂ ਚਾਚਾ ਵੀ ਉਰੀ ਤੂੜੀ ਲੈਣ ਆਇਆ ਹੈ। ਅੱਜ ਤਾਂ ਮਾਰੇ ਗਏ ਯਾਰ, ਫਸ ਗਏ, ਫਸਦੇ ਫਿਰ ਤਾਂ ਜੇ ਪਾਲਣਾ ਦੇਖਦਾ ਮੈਂ। ਚੱਲ ਕੋਈ ਨਹੀਂ, ਸੋਚਦੇ ਆ, ਲਾਉਨੇ ਆ ਕੁਝ ਜੁਗਾੜ। ਚਾਚਾ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਲਾਗੇ ਤੂੜੀ ਪਾਉਣ ਜੀ?
ਹਾਂਜੀ ਹਾਂ, ਤੂੜੀ ਦਾ ਮੈਂ ਤਾਂ ਇੱਕ ਇੱਕ ਦੋ ਪੰਡਾਂ ਹੀ ਪਾਵਾਂ।
ਅੱਛਾ ਜੀ।
ਯਾ ਹੋਰਾਂ ਨਹੀਂ ਵੱਢਣਾ ਲਾ ਲਿਆ ਕੇ।
ਓਏ ਆਹੋ ਬਾਈ, ਫਿਰ ਲੋਕ ਵੀ ਹੁਣ ਕਿਆ ਕਰਨ, ਤੂੜੀ ਲੋਕਾਂ ਦੇ ਮਈ ਮੁੱਕ ਗਈ ਹੋਣੀ ਆ ਕਈਆਂ ਦੇ। ਪਰ ਮੈਂ ਤਾਂ ਵਧੀਆ ਰਹਿ ਗਿਆ, ਮੈਂ ਤਾਂ ਪਿੱਛੇ ਜੇ ਟਰਾਲੀ ਸਟਰਾਲੀ ਦੀ ਬਹੁਤ ਸੋਹਣਾ ਰਹਿ ਗਿਆ ਕੰਮ ਮੇਰਾ ਤਾਂ।
ਠੀਕ ਹੈ।
ਤੂੜੀ ਮਹਿੰਗੀ ਬਹੁਤ ਹੁੰਦੀ ਜਾਂਦੀ ਆ, ਕਿਆ ਕਰੇ ਹੁਣ, ਜਿਵੇਂ ਸਾਲਾ ਸੋਨਾ ਵੱਧ ਰਿਹਾ, ਤੂੜੀ ਵੀ ਉਵੇਂ ਵਧੀ ਜਾਂਦੀ ਆ ਦੱਸ।
ਉਹ ਮਨ ਤਾਂ ਉਹੀ ਉੱਪਰ ਹੀ ਲਾ ਗਏ, ਤੂੜੀ ਚੱਕੀ ਜਾਂ ਪਿੱਛ ਤੇ ਹੀ ਪਤਾ ਹੀ ਨਹੀਂ ਲੱਗਣ ਦਿੰਦੇ।
ਭਲਾ ਹੋਵੇ, ਕੋਈ ਗੱਲ ਨਹੀਂ ਸਾਰਿਆਂ ਦਾ।
ਚੱਲ ਹਾਂ ਠੀਕ ਹੈ, ਚੱਲ।
ਮੈਂ ਤਾਂ ਮੈਂ ਇੱਧਰ ਬਰਸੀਨ ਪੁੱਛਿਆ ਤਾਂ ਮਾੜਾ ਜਿਹਾ ਭਿੰਡਰਾਂ ਨੂੰ।
ਅੱਛਾ।
ਬਰਸੀਨ ਦੀ ਪੰਡ ਥੱਬਾ ਕ ਲੈ ਕੇ ਚੱਲਿਆ ਮੈਂ ਤਾਂ ਉੱਧਰ ਤੇ ਚੱਲਿਆ।
ਇੱਧਰ ਗਾਂ ਬਰਸੀਨ ਹੈ?
ਹਾਂ, ਬਰਸੀਨ ਭਿੰਡਰਾਂ ਦਾ ਉੱਧਰ, ਮੇਰਾ ਤਾਂ ਹੈ ਨਹੀਂ।
ਠੀਕ ਹੈ।
ਉੱਧਰ ਤੇ ਲਿਆਉਣਾ ਵੱਢ ਕੇ।
ਚੱਲ ਲਿਆ ਲਿਆ ਫਿਰ, ਕੋਈ ਨਹੀਂ, ਚੱਲ।
ਹਾਂ।
ਪੰਡ ਚੱਕਣੀ ਆ ਲਾਣੇਦਾਰ ਮੈਨੂੰ ਲੱਗਦੀ ਹੈ।
ਪੰਡ ਹਾਂ ਪਾ ਰਿਹਾ
ਹਾਂ ਹਾਂ, ਕੋਈ ਨਹੀਂ, ਮੈਂ ਚੁਕਾ ਦੇਣਾ, ਚੁਕਾ ਦੇਣਾ, ਪੰਡ ਚੁਕਾ ਦੇਣਾ। ਮੈਂ ਵੀ ਫਿਰ ਚੱਲ ਵੱਢ ਲਿਆਉਣਾ ਜਾ ਕੇ ਫਿਰ ਥੱਬਾ।
ਬਈ। ਬਾਬੇ ਨਾਨਕ ਨੇ ਕਿਹਾ ਤਾ ਕਰ ਭਲਾ ਹੋ ਭਲਾ।
ਹਾਂ, ਹਾਂਜੀ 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 ਹਾਂਜੀ।
ਐ ਤਾਂ ਕੁਛ ਨਹੀਂ ਜੇ ਦੋ ਪੰਡਾਂ ਮਾ ਸਾਲ ਹੈ, ਪਰ ਫੇਰ ਨਾ ਬਹੁਤਾ ਕਣਤਾ ਪੈ
ਆਹੋ, ਇਹ ਵੀ ਸਿਆਪਾ ਨਾ, ਲੋਕ ਟਿਕਦੇ ਨਹੀਂ ਹੈ। ਇੱਕ ਅੱਧੀ ਪੰਡ ਲੈ ਗਿਆ ਠੀਕ ਹੈ ਬੰਦਾ।
ਤੇ ਬਾਹਰ ਕਾ ਪੀਣਾ ਤਾਂ ਬਾਹਰੇ ਸੁੱਕੇ ਕਰਾ।
ਹਾਂ ਹਾਂ, ਇਹ ਤਾਂ ਹੈ ਜੀ।
ਜੇ ਹੁਣ ਇਹਨੂੰ ਅੰਦਰ ਕਿੰਨੀ ਕੁ ਗੇਰ ਲਿਆ ਦੱਸ।
ਆਹੋ, ਇਹ ਤਾਂ ਗੱਲ ਠੀਕ ਹੈ, ਅੰਦਰ ਅੰਦਰ ਵੀ ਗੁਜ਼ਾਰਾ ਨਹੀਂ ਹੁੰਦਾ ਲਣਦਾਰ।
ਨਾ ਜੀ ਨਾ, ਅੰਦਰ ਤਾਂ ਹੈ ਨਾ ਸਰਦਾ ਨਹੀਂ ਹੈ ਫਿਰ ਬਾਹਰ ਧੁੱਪ ਵੀ ਨਾ, ਪਰ ਲੋਕ ਦੇਖਦੇ ਨਹੀਂ ਹੈ।
ਹਾਂ, ਸਰਦਾ ਨਹੀਂ ਹੈ, ਸਰਦਾ ਨਹੀਂ ਹੈ। ਹਾਂ, ਲੋਕ ਨਹੀਂ ਦੇਖਦੇ ਬਸ, ਲੋਕਾਂ ਨੇ ਤਾਂ ਜਮਾਂ ਹੀ ਸ਼ਰਮ ਚੱਕੀ ਪਈ ਆ ਬਸ।
ਤੇ ਮੈਨੂੰ ਇੱਕ ਸਕੀਮ ਦੱਸ, ਇਹਨੂੰ ਚਾਦਰਾਂ ਕਾ ਬਣਾ ਕੇ ਨਾ ਗਾਹਾਂ ਨੂੰ ਜਿੰਦਾ ਲੱਗਦਾ ਕਰਾ ਹੈ।
ਹਾਂ ਹਾਂ, ਬਸ ਠੀਕ ਆ, ਠੀਕ ਆ।
ਹਾਂ
ਗਾਹਾਂ ਨੂੰ ਆਪਣਾ ਸਾਰਾ ਟੀਮ ਦਾ ਬਣਾ ਕੇ ਨਾ ਜੰਦਾ ਲੱਗਦਾ ਕਰ ਲੈ।
ਬਾਈ ਸਰੂਗਾ, ਨਹੀਂ ਤਾਂ ਦੇਖ ਲੈ ਤੈਨੂੰ ਪਤਾ ਕਿੰਨਾ ਖਰਚਾ ਆਵਾ ਕੁੱਪ ਫਿਰ
ਹਾਂ, ਚਲ ਠੀਕ ਆ, ਮੈਂ ਵੀ ਬੰਨ ਲਿਆ ਮੈਂ ਥੱਬਾ ਕੱਖਾਂ ਦਾ।
ਵੱਢ ਲਿਆ ਕੋਈ ਨਹੀਂ।
ਆ ਪਰਾਂ ਦਫਾ ਹੋ ਜਾ ਕੇ ਤੂੰ ਵੀ, ਮੈਂ ਵੀ ਲੈ ਜਾਣੀ ਆ ਤੂੜੀ ਦਾ ਥੱਪਾ।
ਇੱਕ ਅੱਧੀ ਪੰਡ ਮਾ ਸਰਜੇ ਸਰਜੇ ਚਾਰ ਚਾਰ ਲੈ ਜਹਾਂ ਇਕੱਠੀ ਪਾਓ।
ਲੰਘ ਗਿਆ ਲੱਗਦਾ, ਲੰਘ ਗਿਆ, ਲੰਘ ਗਿਆ। ਪਾ ਦੀ ਫੜਾ ਫੜ ਕੇ ਤੇ ਬਾਬਾ ਮੁੜ ਨਾ ਆਵੇ, ਉਹਦਾ ਕੋਈ ਪਤਾ ਨਹੀਂ ਹੈ ਉਹਦਾ। ਆ ਪੱਲੀ ਤਾਂ ਫੇਰ ਖੁੱਲੀ ਛੱਡ ਗਿਆ, ਫੇਰ ਕਹਿੰਦਾ ਤੂੜੀ ਚੋਰੀ ਹੁੰਦੀ ਹੈ ਤਾਂ ਨਾਲੇ ਤਾਂ ਹਵਾ ਦਾ ਡਿੱਕਾ ਨਹੀਂ ਲੱਗਦਾ ਰਹਿੰਦਾ ਹੈਗਾ। ਬਸ ਇਹਦਾ ਕੋਈ ਪਤਾ ਨਹੀਂ ਹੈ ਬਾਬਾ ਕਦ ਆ ਜੇ ਇਹਦਾ, ਇਹੋ ਜਿਹੇ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ। ਹੱਸਾ ਕਿਆ ਕਰੇਗਾ, ਤੰਗਲੀ ਦੀ ਵੀ ਸੁੱਤ ਟੁੱਟੀ ਵੀ ਹੈ ਸਾਡੀ, ਦੱਸ ਲਣਦਾਰ ਦੀ ਤਾਂ ਤੂੜੀ ਵੀ ਨਹੀਂ ਪਾਉਂਦੀ ਚੱਜ ਨਾਲ। ਹੱਥਾਂ ਨਾਲੇ ਪਾ ਫਰਾਂ ਸਾਲੀ ਤੂੜੀ, ਤੰਗਲੀ ਕਿਹੜਾ ਉਹਦੀ ਚੱਜ ਦੀ ਆ, ਫਟਾਫਟ ਪਾ ਦੇ, ਪਾ ਕੇ ਲੰਘਦਾ ਬਣ, ਉਹਦਾ ਕੋਈ ਪਤਾ ਨਹੀਂ ਹੈ ਕਦ ਆ ਜੇ ਉਹ। ਬਈ ਕਿਆ ਕਰੀਏ ਹੁਣ, ਡੰਗਰਾਂ ਦਾ ਸਾਰ ਨਹੀਂ ਹੈ ਸਾਲੇ, ਮੁੱਲ ਤਾਂ ਲਈ ਨਹੀਂ ਜਾਂਦੀ, ਇੰਨੀ ਮਹਿੰਗੀ ਹੋ ਗਈ। ਕਿਆ ਕਰੂਗਾ ਬਸ ਗਰੀਬ ਬੰਦਾ ਵੀ, ਕਿਆ ਕਰੇ ਦੱਸ, ਬਹੁਤ ਔਖਾ ਬਾਈ। ਕੱਲ ਨੂੰ ਸਾਲੀ ਮਸਾਂ ਟੋਕਰਾ ਤੂੜੀ ਦਾ ਚੱਕਿਆ ਗਿਆ, ਕੱਲ ਨੂੰ ਤਾਂ ਰੇਹੜੀ ਲਿਆਉਂ, ਰੇਹੜੀ ਲਿਆ ਕੇ ਚੰਗੀ ਪੰਡ ਬੰਨ ਕੇ ਲੈ ਜੂ ਇਕੱਠੀ ਆ। ਸਾਲਾ ਤੂੜੀ ਬਿਨਾਂ ਕਿਹੜਾ ਸਰਦਾ, ਰੋਜ਼ ਡੰਗਰ ਕੁੜੀ ਚੋਂ ਦੇ ਮਨ ਤੇ ਕੱਖ ਖਾ ਜਾ, ਸਰਦਾ ਹੈ ਨਹੀਂ, ਬਹੁਤ ਔਖਾ ਬਾਈ। ਅੱਜ ਤਾਂ ਸ਼ੁਕਰ ਆ ਫਸ ਗਏ ਤੇ ਲੰਘ ਗਿਆ, ਫਿਰ ਬਚਾਅ ਹੋ ਗਿਆ। ਮੈਂ ਬਹਾਨਾ ਲਾ ਲਿਆ ਤਾਂ ਕੋਈ ਬਚ ਗਿਆ।
ਉਦੋਂ ਤਾਂ ਬਾਈ ਬਚ ਗਏ ਤੇ ਅੱਜ ਮੈਂ ਕਿਹਾ ਸਾਲੀ ਅੱਜ ਇਕੱਠੀ ਪੰਡ ਤਗੜੀ ਓ ਪਾਵਾਂ ਜਿਹੜੀ ਸਾਲੀ ਦੋ ਦਿਨ ਤਿੰਨ ਦਿਨ ਲੰਘ ਜਾਣਗੇ, ਨਾਲੇ ਕੰਮ ਠੰਡਾ ਹੋ ਜਾਊਗਾ ਇੰਨੇ ਨੂੰ, ਠੰਡੇ ਹੋਏ ਤੇ ਫੇਰ ਦੇਖ ਲੈਂਗੇ। ਫਟਾਫਟ ਪਾ ਕੇ ਲੰਘ ਚੱਲੀਏ, ਕੋਈ ਪਤਾ ਨਹੀਂ ਹੁੰਦਾ। ਪੰਡ ਪਾ ਕੇ ਤਕੜੀ, ਹੁਣ ਇੱਕ ਪੰਡ ਤਕੜੀ ਬੰਨ ਲਈ, ਦੋ ਤਿੰਨ ਦਿਨ ਲੰਘ ਜਾਣਗੇ, ਚਾਰ ਦਿਨ। ਦੋ ਪੰਡਾ, ਇੱਕ ਪੰਡ ਪਹਿਲਾਂ ਘੇਰਿਆ ਆ, ਇੱਕ ਆਹ ਹੋ ਜੂਗੀ। ਇੱਕ ਤਾਂ ਸਿਆਪਾ ਹੋਰ ਆ, ਕਿਸੇ ਨੂੰ ਨਾਲ ਲਿਆਉਣ ਜੋਗੇ ਵੀ ਨਹੀਂ, ਸਾਲੇ ਲੋਕ ਰੌਲਾ ਪਾ ਦਿੰਦੇ ਨੇ ਵੀ ਫਲਾਣਾ ਲੈ ਗਿਆ। ਤਾਂ ਤਾਂ ਹੀ ਚੁੱਪ ਕਰਕੇ ਇਕੱਲੇ ਇਕੱਲੇ ਆਈ ਤੇ ਆਪਣਾ ਬੰਨ ਕੇ ਲੈ ਜਾਈਦੀ ਹੈ ਕਿਸੇ ਨੂੰ।
ਉਹ ਰੇਹੜੀ ਯਾਰ ਕਿਹਦੀ ਖੜੀ ਹੈ?
ਹੋ ਗਿਆ ਬਈ, ਤੂੜੀ ਬਿਨਾਂ ਵੀ ਕਿਆ ਕਰੇ ਹੁਣ ਦੱਸ।
ਦੇਖਾਂ ਅੱਜ ਇਹਨੂੰ ਫੜਾਂ, ਕੋਈ ਨਹੀਂ ਫੜਾਂ ਅੱਜ ਇਸ ਨੂੰ। ਬੈਠਾ ਲੁੱਕ, ਅੱਜ ਲੁੱਕ ਕੇ ਬੈਠੂਗਾ, ਇਸ ਨੂੰ ਫੜੂੰਗਾ ਹੀ, ਦੇਖਾਂ ਕਿਹੜਾ ਭਲਾ। ਰੋਜ਼ ਰੋਜ਼ ਦੇਖਣਾ ਕਿਆ ਵੀ ਮੈਨੂੰ ਫੜੇ ਨਹੀਂ ਹੋਇਆ। ਮੈਂ ਅੱਜ ਕਰਾਂ ਕੰਮ ਇੱਕ।
ਬਹੁਤ ਬਹੁਤ ਭਾਰੀ ਪੰਡ ਪੈ ਗਈ ਓਏ। ਚਲੋ ਲੰਘ ਜਾਣਗੇ ਹੁਣ ਤਿੰਨ ਚਾਰ ਜਣ। ਦੇ ਦੇ ਤੈਨੂੰ ਕੋਈ ਆਉਂਦਾ ਤਾਂ ਨਹੀਂ ਹੈ? ਨਹੀਂ ਨਹੀਂ, ਰੱਖ ਲੈ ਫਟਾਫਟ ਫਟਾਫਟ ਰੱਖ ਕੇ ਲੰਘ ਚੱਲ। ਕੋਈ ਨਹੀਂ, ਕੋਈ ਨਹੀਂ ਹੈਗਾ, ਲੰਘ ਚੱਲ ਫਟਾਫਟ, ਦੇਖੀ ਜਾਊਗੀ। ਕੋਈ ਨਹੀਂ ਦਿਖਦਾ ਹੈ ਰਸਤੇ 'ਚ, ਫਟਾਫਟ ਲੰਘ ਚੱਲੀਏ।
ਅੱਜ ਦੇਖ ਲਿਆ ਚੋਰ, ਦੇਖ ਲਿਆ ਚੋਰ ਕਹੇ ਤਾਂ ਮੇਰੀ ਤੂੜੀ ਕੀ ਟਰਾਲੀ ਕਰਾਈ ਵੀ ਹੈ। ਕਹਾ ਜਾਂ ਜਾ ਰਿਹਾ ਚੋਰ, ਮੈਨੂੰ ਕਹਾ ਟਰਾਲੀ ਕਰਾਈ ਵੀ ਹੈ ਚੂਰੀ ਤੂੜੀ ਕੀ। ਭਰੇ ਮਾਨਸ ਤੇ ਮੈਨੂੰ ਇਹ ਉੱਪਰ ਹੀ ਲਾਣੀ ਸੀ। ਕੋਈ ਨਹੀਂ, ਕਰਨਾ ਪਊਗਾ ਇਲਾਜ ਮੈਨੂੰ। ਚਲਾਂ ਯਾਰ, ਘੰਟਾ ਹੋ ਗਿਆ ਮੋਟਰ ਚੱਲਦੀ ਨੂੰ, ਦੇਖ ਕੇ ਮੈਂ ਭਰ ਗਈ ਹੋਣੀ ਮਸ਼ੀਨ ਤਾਂ।
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ ਜੀ ਹਾਂ, ਠੀਕ ਹੈ।
ਕਿੱਧਰ ਨੂੰ ਚੱਲੇ ਤੇ?
ਉਹ ਖੇਤ ਕੰਨੀ ਗੇੜਾ ਮਾਰਨ ਚੱਲਿਆ, ਮਸ਼ੀਨ ਮਾ ਪਾਣੀ ਲਾਇਆ ਬਤਾ, ਮੋਟਰ ਚੱਲ ਰਹੀ ਹੈ।
ਅੱਛਾ ਅੱਛਾ, ਬਰਸੀਨ ਭਰਦੇ ਹੋਣੇ ਅੱਜ।
ਹਾਂ, ਉਹ ਬੰਦ ਕਰ ਦੀ।
ਅੱਛਾ, ਉਹ ਚੋਰ ਦਾ ਲੱਗਿਆ ਪਤਾ ਕੁਛ? ਤੂੜੀ ਵਾਲੇ ਦਾ, ਤੂੜੀ ਚੱਕਦਾ ਜਿਹੜੀ ਕਹਿੰਦੇ ਤੇਰੀ?
ਨਹੀਂ।
ਹਾਂ, ਯਾਰ ਕਮਾਲ ਹੋ ਗਈ ਸਾਲੀ, ਬਹੁਤ ਮਾੜੀ ਗੱਲ ਆ, ਜਿਹੜਾ ਤੂੜੀ ਚੱਕਦਾ ਰੋਜ਼ ਬੰਦਾ, ਇਹ ਤਾਂ ਮਾੜੀ ਗੱਲ ਆ ਫਿਰ ਯਾਰ।
ਹਲੀ ਨਹੀਂ ਲੱਗਿਆ।
ਹੋਇਆ ਕਦੇ ਚੱਲ ਇੱਕ ਅੱਧੀ ਪੰਡ ਕਿਤੇ ਲੈ ਗਿਆ ਪਾ ਕੇ।
ਉਹੀ ਤਾਂ ਬਾਤ ਹੈ, ਹੁਣ ਤੇਰੇ ਸਾਹਮਣੇ ਪੰਜ ਸੱਤ ਪੰਡਾਂ ਚੱਕੀ ਵੀਆਂ ਇਕੱਠੀਆਂ।
ਹਾਂ ਹਾਂ, ਉਹ ਤਾਂ ਮੈਂ ਦੇਖਿਆ ਹੈ, ਮੈਂ- ਹਾਂ ਦਿਖਾਇਆ ਤਾਂ।
ਉਹ ਤਾਂ ਹਿੱਲ ਗਿਆ। ਕੋਈ ਨਹੀਂ, ਹਿੱਲ ਗਿਆ, ਰੋਜ਼ ਕਾ ਹਿੱਲਿਆ ਬਾ।
ਹਾਂ, ਰੋਜ਼ ਦਾ ਹਿੱਲ ਗਿਆ ਬੰਦਾ।
ਚੋਰ ਕਾ ਤਾਂ ਮੈਨੂੰ ਥੋੜਾ ਥੋੜਾ ਪਤਾ ਲੱਗ ਗਿਆ।
ਅੱਛਾ, ਲੱਗ ਗਿਆ ਪਤਾ
ਹਾਂ, ਚੋਰ ਚੋਰ ਆਪੇ ਲੱਗ ਗਿਆ ਬਿਆਨ ਦੇਣ ਆਪਣੇ।
ਆਪੇ?
ਹਾਂ ਹਾਂ ਹਾਂ, ਉਹ ਤਾਂ ਆਪੇ ਦੱਸੂਗਾ।
ਅੱਛਾ, ਤੂੰ ਮੇਰੇ ਪਰ ਸ਼ੱਕ ਕਰਦਾ? ਨਹੀਂ, ਤੂੰ ਹੁਣ ਮੇਰੇ ਪਰ ਸ਼ੱਕ ਕਰਦਾ ਜਿਹੜਾ।
ਤਾਂ ਹੀ ਮਿਰਚਾਂ ਲੱਗਣ ਲੱਗੀਆਂ ਤੇਰੇ ਜੇ ਲਿਆ ਚੱਕ ਕੇ, ਜੇ ਨਾ ਮਿਰਚਾਂ ਤਾਂ ਹੀ ਤਾਂ ਬੋਲ ਰਿਹਾ।
ਕਿਉਂ? ਨਾ ਨਾ ਨਾ, ਮੈਂ ਨਹੀਂ ਲਿਆਇਆ ਹੈ। ਨਾ ਨਾ, ਉਹ ਨਹੀਂ ਨਹੀਂ, ਮੈਂ ਨਹੀਂ ਲਿਆਇਆ ਬਾਈ ਚੱਕ ਕੇ।
ਨਾ ਨਾ, ਆਪੇ ਬੋਲੂਗਾ ਤਾਂ ਆਪੇ ਦੱਸੂਗਾ, ਮੈਂ ਦੇਖਿਆ, ਮੈਨੂੰ ਪਤਾ।
ਨਾ ਨਾ, ਮੈਂ ਨਹੀਂ ਲਿਆਇਆ। ਹਾਂ, ਐ- ਐਵੇਂ ਮੇਰੇ ਪਰ ਸ਼ੱਕ ਨਾ ਤੂੰ ਕਰੀ ਜਾ।
ਹਾਂ, ਹੱਕ ਦਾ ਸੱਚੀ ਹੈ ਉਹ।
ਤੂੜੀ ਲਿਆ ਤਾਂ ਮੈਂ ਤੇਰੀ ਤੂੜੀ ਪਰ ਖੜਾ, ਮੈਂ ਤਾਂ ਸਹੀ ਪਰਸੋਂ ਟਰਾਲੀ ਸਟਾਈ ਆ ਜੇ।
ਹਾਂ, ਹੁਣ ਰਾਤ ਨੂੰ ਆਹੋ ਤੇਰੀ ਟਰੈਲੀ ਦਾ ਵੀ ਪਤਾ ਲੱਗਿਆ ਮੈਨੂੰ, ਜਿਹੜੀ ਸਤਾਈ ਵੀ ਤੇ।
ਹਾਂ, ਟਰਾਲੀ ਦਾ ਪਤਾ ਲੱਗ ਗਿਆ ਜੇ, ਪਰਸੋਂ ਸਟਾਈ ਮੈਂ ਟਰਾਲੀ।
ਹਾਂ, ਮੈਨੂੰ ਇਹ ਪੰਡਾ ਬੰਨ ਕੇ ਦੇ ਦੇ ਬਰਾਰੀਆਂ।
ਇਹ ਜੇ ਤੂੜੀਆਂ ਤਾੜੀਆਂ ਨਹੀਂ ਅਸੀਂ। ਆਹ ਰੇੜੇ ਪਰ ਆ ਰਿਹਾ ਤਾਂ ਉੱਥੇ ਦੇਖਦਾ ਤਾਂ ਮੈਨੂੰ ਬੈਠੇ ਨੂੰ।
ਹਾਂ, ਬੜਾ ਮੈਂ ਮੰਜਾ ਡਾਹੂੰਗਾ ਅੱਜ ਉੱਥੇ।
ਮੈਂ ਠੀਕ ਆ, ਡਾਹ ਲਾ ਮੰਜਾ ਫਿਰ ਤੂੰ।
ਹਾਂ।
ਹਾਂ, ਤੂੜੀ।